ਬਸ ਮੇਰਾ ਬਾਪ ਬਸ ਪਰੇ ਹੋ ਜਾ ਤੂੰ ਯਾਰ।
ਉੱਥੋਂ ਉਹ ਤੇਰਾ ਆਪ ਦਾ ਤਾਂ ਖਰਚ, ਮੇਰੀ ਗੱਲ ਤਾਂ ਉਹ ਮੇਰੀ ਗੱਲ ਤਾਂ ਸੁਣ ਲੈ।
ਉਹ ਪਰੇ ਹੋ ਜਾ, ਬਸ ਬਸ, ਉਹ ਬਸ ਬਸ ਬਸ
ਉਹ ਧੱਕ ਧੱਕ ਉਹ ਧੱਕ
ਉਹ ਦੇਖ ਦੇਗਾ ਬੁੜੇ ਬੰਦੇ ਨੂੰ ਦੇਖ ਦੇਗਾ।
ਉਹ ਬਸ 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 ਬਸ।
ਧੱਕ ਨਾ ਬਾਈ ਉਹ ਧੱਕ ਨਾ
ਦੇਖ ਦੇਗਾ। ਨਹੀਂ।
ਉਹ ਫੜਾਇਆ ਤੂੰ ਯਾਰ।
ਧੱਕ ਨਾ ਇੱਧਰ ਕਿੱਥੇ ਵੀ ਮਾਰਨਾ। ਮੈਂ ਤੈਨੂੰ ਦੱਸ ਸੱਚੀ ਗੱਲ ਦੱਸਦੀ ਤੇ ਇੰਨੇ ਲੱਗੇ ਨੇ ਨਾ ਤੇ ਬਾਈ ਮਹਾਰਾਜ।
ਆ ਫੜ ਤੂੰ ਪੈਸੇ ਗਣਨਾ ਤੇ ਪੂਰੇ ਕਰੂੰਗਾ, ਫੜੀ ਜਾ।
ਜੇ ਥੋੜਾ ਘਣਾ ਜਿਹਾ ਖਰਚ, ਜੇ ਥੋੜਾ ਘਣਾ ਖ- ਖਰਚ ਘੱਟ ਹੁੰਦਾ ਫਿਰ ਮੈਂ ਤੇਰੀ ਕਰ ਦੂੰਗਾ।
ਉਹ ਖੜ ਜਾ ਉਹ ਖੜਤਾ ਯਾਰ ਤੇਰਾ ਮੈਂ ਕਰੂੰਗਾ ਪੂਰੇ ਦਾ ਗਣ ਲੈ।
ਗਿਣਤਾ ਇਹ ਗਿਣਨ ਦੀ ਗੱਲ ਤੂੰ ਮੈਨੂੰ ਸਹੀ ਦੱਸ ਦੇ
ਉਹ ਆ ਪੈਸੇ ਪੈਸੇ ਗਣ ਮਾੜੇ ਤੂੰ, ਫਿਰ ਤੈਨੂੰ ਕਰੂੰਗਾ ਪੂਰੇ ਕਰੂੰਗਾ ਮੇਰੇ ਨੂੰ ਤੈਨੂੰ ਮੋੜਦਾ ਨਹੀਂ ਹੈਗਾ ਯਾਰ।
ਕੋਈ ਨਹੀਂ, ਫੜੀ ਚੱਲ ਕੇ ਰਹਿੰਦਾ।
ਮੈਂ ਤੈਨੂੰ ਝੂਠ ਨਹੀਂ ਮਾਰਦਾ, ਸਿੱਖ ਨੂੰ ਪੁੱਛਣਾ ਤੇ ਕਿੰਨੇ ਲੱਗਦੇ ਤੇ ਬੱਕਰੇ।
ਕੋਈ ਨੀ ਕੋਈ ਨੀ, ਝੂਠ ਕੋਈ ਵੀ ਨਹੀਂ ਮਾਰਦਾ ਹੈਗਾ। ਦੋ, ਤਿੰਨ,
ਚਲੋ ਕੀ ਹੋ ਗਿਆ ਸੌਦਾ?
ਚਾਰ,
ਐ ਤਾਂ ਹਜ਼ਾਰਾਂ ਵਾਰੀ ਗਿਣੇ ਜਾਂਦੇ ਨੇ, ਇਹਨਾਂ ਦਾ ਗਿਣਿਆ ਨਾ ਤਾਂ ਨਹੀਂ ਸੌਦਾ ਹੁੰਦਾ।
ਪੰਜ, ਨਹੀਂ ਹੋ ਜੀ, ਛੇ,
ਇਹ ਤਾਂ ਜੀਭ ਦੱਸੂ ਕੀ ਕਹਿੰਦੀ ਹੈ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਠੀਕ ਹੈ।
ਚੌਦਾਂ, ਪੰਦਰਾਂ, ਸੋਲਾਂ,
ਉੱਨੀ।
ਲਿਖਾਈ ਆਪੋ ਆਪਣੀ।
ਖੜ ਜਾ, ਹੁਣ ਹੁਣ ਦੱਸ ਕੀ ਗੱਲ ਕਰੇ ਤੈਨੂੰ।
ਮੈਂ ਤੈਨੂੰ ਦੱਸਿਆ ਨਾ ਵੀ ਯਾਰ ਉਹ ਤੂੰ ਬੜੀ ਦੂਰ
ਹੁਣ ਪੈਸੇ ਦੱਸ, ਖੜ ਕੋਈ ਨਹੀਂ ਨਾ ਬੋਲ ਯਾਰ।
ਬੜਾ ਮਗਰ ਫਿਰਦਾ ਮਿੱਠੂ, ਮੈਂ ਤੇਰੇ ਵਿੱਚ ਆਉਂਦਾ ਨਹੀਂ ਸੀ ਮਹਾਰਾਜ।
ਇੱਕ ਮਿੰਟ ਖੜ ਜਾ, ਤੇਰੇ ਪੈਸੇ ਆ ਗਏ ਨਾ।
ਹਾਂ
ਹੁਣ ਬਹੁਤ ਜ਼ਿਆਦਾ ਪੈਸੇ ਰੱਖ ਲੈ ਜਾਂ ਕੋਈ ਸਾਡੇ ਮੋੜ ਦੇ ਉਹਦਾ ਅੱਗੇ ਲਾ ਦੇ।
ਲੈ ਯਾਰ, ਤੈਨੂੰ ਮੈਂ ਦੱਸਿਆ ਨਾ ਵੀ ਤੂੰ ਚਾਹੇ ਉਹ ਬੰਦੇ ਨੂੰ ਕੋਲੇ ਸੱਦ ਲੈ ਤੇ ਦੁੱਗਣੇ ਰੁਪਏ ਲੱਗਦੇ ਮਹਾਰਾਜ। ਸੌ ਮਾਰ ਨਹੀਂ ਪੰਜਾਂ ਤੋਂ ਮਿੱਠੂ ਪੰਜ, ਉਹ ਮਿੱਠੂ ਪੰਜਾਂ ਨਾਲ ਨਹੀਂ ਲੈਣਾ।
ਆ ਫੜ ਯਾਰ ਬਸ। ਉਹ ਫ- ਉਹ ਖੜ ਜਾ, ਇਹਨੂੰ ਕਿਉਂ ਫੜੀ ਜਾਣਾ? ਇਹ ਪੈਸੇ ਦੇ ਫੜੂ।
ਲੈ ਤੂੰ ਫੜ, ਬੜੀ ਦੂਰ ਹੈ ਕੰਮ।
ਉਹ ਦੂਰ ਨੂੰ ਦੇ ਦਿਆ ਕੰਮ ਹੁਣ ਯਾਰ, ਬਣਾ ਬਣਾ ਕੰਮ ਕਰ ਯਾਰ ਹੁਣ।
ਸੌ ਮਾਰ ਨਹੀਂ ਕਾਹਨੂੰ, ਮੈਂ ਜ਼ਮੀਨ ਤੇ ਕਮਾਉਂਦਾ ਮਹਾਰਾਜ। ਇਹ ਤੂੰ ਬਾਤ ਪਿੰਡ ਦੇ ਦੇ ਮਿੱਠੂ, ਨਾਲੇ ਮੈਂ ਉਰੇ ਆਉਂਦਾ ਸੌ ਮਾਰ ਲੈ ਇੱਥੇ ਮੈਂ ਕਾਹਨੂੰ।
ਉਹ ਇਹ ਯਾਰ ਐਦਾ ਹੁਣ ਖੜ ਜਾ, ਇਹ ਨਹੀਂ ਆ ਫੜ ਯਾਰ, ਚੱਕ ਯਾਰ ਬਸ ਅਰੇ ਹੋ ਦਫਾ ਹੋ ਯਾਰ।
ਲੈ ਲੈ ਕਿੰਨੇ ਕਰਤੇ ਇਹ?
ਬਾਈ ਹਜ਼ਾਰ ਕਰਤਾ ਯਾਰ।
ਚੱਲ ਲੈ
ਅੱਛਾ ਜੀ।
ਹਾਂ, ਹੁਣ ਖੁਸ਼ ਆ ਬਾਪੂ?
ਚੱਲ ਖੋਸੀ ਕੋ ਭੈਣ ਦੀ ਤਰ੍ਹਾਂ।
ਖੁਸ਼ ਹੈ? ਉਹ ਯਾਰ ਐਵੇਂ ਬੜਾ ਬੜਾ ਕੰਮ ਬਸ ਸਾਰਾ ਕੁਝ ਹੋ ਗਿਆ। ਲੈ ਮੇਰੀ ਮੋਨੀ ਕਰਾਓ।
ਉਹ ਲੈਤੇ ਆ ਸਾਰੇ ਕਿਹੜਾ ਤੂੰ।
ਉਹ ਖੜ ਜਾ, ਤੂੰ ਗੱਡੀ ਵਾਲਾ। ਉਹ ਮੈਂ ਕਰਾ ਕਰਾਊਂਗਾ, ਖੜ ਜਾ, ਕਰਾ ਦੂੰਗਾ ਦੋ ਸੌ ਰੁਪਇਆ।
ਇਹ ਕਰਨਗੇ।
ਉਹ ਗੱਲ ਤਾਂ ਸੁਣ ਲਾ।
ਉਹ ਮੇਰਾ ਨਹੀਂ ਤੁਹਾਡੀ ਹੋਈ ਨਹੀਂ ਮੋਨੀ।
ਲੈ ਤੂੰ ਤਾਂ ਲੈ ਲੈ ਤੇਰੀ ਨੀ ਗੱਲ।
ਓਏ ਆ ਵੀ ਲੈ ਲਾ।
ਬਲਾ ਆਪ ਪੈਸੇ ਗਣ ਲੈ ਬਈ।
ਇਹ
ਸਿੱਖਾ ਗਿਣੀ ਯਾਰ।
ਮੈਂ ਪਰਾਂ ਖੜੇ ਕਰੋ।
ਇਹਨੂੰ ਫੜਾ।
ਇਹ ਕਾਲੀ ਕਿੰਨੇ ਦੀ ਆ ਵੀ ਦੱਸ, ਮੇਰੇ ਕੋਲ ਗਾਹਕ ਆ ਸ਼ੇਰੀ।
ਅੱਜ ਤੂੰ ਜਾਓ ਪਰਾਂ ਵੇਚ।
ਇਹ ਨੇ ਫੇਰ ਨਹੀਂ ਸੱਚ ਮੰਨਣਾ ਯਾਰ ਮਿੱਠੂ ਵੀ ਕਿੰਨੀ।
ਤੂੰ ਮੈਨੂੰ ਦੱਸ ਯਾਰ, ਇਹਨੂੰ ਛੱਡ।
ਇਹ ਵੀ ਖਾ ਜਾ ਇਹਨੂੰ।
ਇਹਨੂੰ ਛੱਡ, ਤੂੰ ਸ਼ੇਰੀ ਦੱਸ ਕਿੰਨੇ।
ਇਹ ਤਾਂ ਤੈਨੂੰ ਮੈਂ ਦੱਸਾਂ ਕਿੰਨੇ ਦਿੱਤੇ ਯਾਰ, ਨਫਾ ਦੇਣਾ ਤੁਹਾਡੀ ਮਰਜ਼ੀ ਐਸੇ ਮੰਡੀ ਅੱਜ ਤੋਂ ਪਹਿਲਾਂ।
ਉਧਰ ਹੋਰ
ਇਹ ਜੂੜ ਮੇਰਾ।
ਬਾਈ ਜੀ, ਆਹ ਬੱਕਰਿਆਂ ਦਾ ਸੌਦਾ ਆ ਬਾਈ ਹਜ਼ਾਰ ਰੁਪਏ ਚ ਦੋਨਾਂ ਦਾ। ਦੋਨਾਂ ਦਾ ਵੀਰੇ ਬਾਈ ਹਜ਼ਾਰ ਚ, ਬਾਈ ਹਜ਼ਾਰ ਚ ਹੋਇਆ ਬਾਈ ਦੋਨਾਂ ਦਾ ਬੱਕਰਾ ਸੌਦਾ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਹ ਬੱਕਰਿਆਂ ਦੋਨਾਂ ਦਾ ਸੌਦਾ ਆ ਬਾਈ ਹਜ਼ਾਰ।
ਚੱਲ ਗਿਆਰਾਂ ਦੀ ਕਾਹਨੂੰ ਕਰ ਲੈ ਯਾਰ, ਦੇਖ ਲੈ ਗਿਆਰਾਂ ਦੀ ਇਹ ਵੀ ਚੱਲ।
ਇੰਨੇ ਆਹ ਕੋਲੇ ਆ।
ਦੇਖ ਲੈ।
ਆਹ ਮਿੱਠੂ ਦੇ
ਇਹਨੂੰ ਕੋਲੇ ਨੂੰ ਰਹਿਣ ਦੇ ਇਹਨੂੰ ਤਾਂ।
ਚੱਲ ਭਾਈ ਜੀ ਨੱਕ ਤੇਰਾ।
ਨਾ ਨਾ।
ਓਏ ਉਹ ਬਣਾ ਬਣਾ ਕੰਮ ਨਾ ਖਰਾਬ ਕਰੋ ਓਏ।
ਉਹ ਜਿਹਨੇ ਲੈ ਕੇ ਨੇ ਲੈ ਜਾ ਯਾਰ, ਆਪਾਂ ਨੂੰ ਕੋਈ ਇਤਰਾਜ਼ ਆ? ਕਿਉਂ ਬਾਈ?
ਇਹ ਗੱਲ ਤਾਂ ਸੁਣ ਲੈ ਯਾਰ।
ਅਸੀਂ ਵੀ ਦੇਖਣਾ ਯਾਰ, ਪੰਜ ਸੌ ਰੁਪਏ ਕਿਰਾਇਆ ਹੁਣ।
ਉਹ ਕੋਈ ਉਹ ਰਹਿਣ ਦੇ ਬਾਈ ਨੂੰ ਮੋੜ ਦੇ। ਉਹ ਕੋਈ ਨਹੀਂ
ਬਾਈ ਮੋੜ ਦਾ ਕੋਈ ਮਸਲਾ ਨਹੀਂ, ਆਪਾਂ ਨੂੰ ਕਿਹੜਾ ਕੋਈ ਧੱਕਾ ਯਾਰ।
ਹੁਣ ਨਹੀਂ ਦੇਣੀ ਬੱਕਰੀ ਜਾਂ ਨਹੀਂ ਦੀ ਗੁੱਸੇ ਬੱਕਰੀ ਨਹੀਂ ਦੇਣੀ।
ਨਾ ਦੇ। ਨਾ ਦੇ ਯਾਰ ਬਾਈ, ਉਹ ਤੇਰਾ ਮਾਲ ਆ।
ਪੂਰਾ ਕੱਪ ਸੀ ਯਾਰ।
ਖੜ ਜਾ ਯਾਰ।
ਉਹ ਨਹੀਂ ਚਾਚੇ, ਹੋਣੀ ਨੀ ਯਾਰ, ਕੀ
ਤੂੰ ਮੈਥੋਂ ਜੇ ਘਾਟਾ ਪੈ ਗਿਆ ਮੈਥੋਂ ਲੈ ਲਈ ਤੂੰ, ਜੇ ਘਟ ਗਿਆ ਮੈਥੋਂ ਲੈ ਲਈ।
ਦੇਖੋ ਬਾਈ ਜੀ।
ਇੰਨੇ ਜਾਣੇ ਦੀ ਇੰਨੇ ਪੰਚਾਇਤ ਦੀ ਮੋੜੇ ਦਾ ਮੇਰੇ ਕੋਲ ਤੇਰੀ ਮਰਜ਼ੀ।
ਸਾਢੇ ਪੰਦਰਾਂ ਕਰਤਾ ਹੁਣ।
ਸਾਢੇ ਪੰਦਰਾਂ ਕਰਤਾ।
ਠੀਕ ਹੈ।
ਫੜ ਲੈ।
ਉਹਨੂੰ ਵੀ ਖਰਚੇ
ਹੁਣ ਪਹਿਲਾਂ ਗਿਣ ਇਹ।
ਹੁਣ ਕੀ ਹੋ ਗਿਆ?
ਹੁਣ ਗਿਣ ਪਹਿਲਾਂ।
ਚੱਲ ਕੋਈ ਨਹੀਂ ਹੁੰਦਾ ਯਾਰ।
ਨਹੀਂ ਐ ਨਹੀਂ, ਵਧੀਆ ਹੋ ਗਿਆ ਯਾਰ ਕੰਮ।
ਕਿੱਥੇ ਹੱਸਦਾ, ਕਿੱਥੇ ਹੱਸਦਾ?
ਬਹੁਤ ਕੁੱਤੇ ਨੇ ਇਹ।
ਵਧੀਆ ਕੰਮ ਹੋ ਗਿਆ ਯਾਰ।
ਇਹਦਾ ਸਾਨੂੰ ਭੇਤ ਨਹੀਂ, ਮੈਂ ਦੱਸ ਦੇ ਸਾਨੂੰ।
ਬਾਈ ਲੈ ਜਾ ਕਵਾਲਾ।
ਵਧੀਆ ਦੇਖੀ।
ਜਵੰਦਾ ਪਿੰਡੀ ਖੜੀ ਹੈ ਚੌਵੀ ਲੀਟਰ ਕਹਿੰਦਾ, ਮੈਂ ਤਾਂ ਕਹਿੰਦਾ ਜਿੱਦੇ ਛੁੱਟੀ ਉੱਤੇ ਦੇ ਜਾਂਗੇ ਦੁੱਧ ਮਿਲ ਕੇ।
ਪੈਂਦੀ ਨਹੀਂ ਮੈਂ ਨਿਕਲਦਾ ਨਹੀਂ। ਪੰਜਾਹ ਹੋ ਗਏ ਨਾ ਇਹ?
ਪੈਸੇ ਬਾਅਦ ਚ ਦੇ ਕਿਹੜਾ ਪਹਿਲਾਂ।
ਮੱਝ ਮੱਝ ਚੌਵੀ ਲੀਟਰ
ਕਹਿੰਦਾ ਬੰਦਾ, ਕਹਿੰਦਾ ਮੈਂ
ਵੀ ਮੱਝ ਚੌਵੀ ਲੀਟਰ।
ਸਾਢੇ ਪੰਦਰਾਂ ਬਸ।
ਕਿੰਨੇ ਪੈਸੇ ਮੰਗਦਾ?
ਛੋੜ ਕਰ ਦੇ ਉਹਨਾਂ ਨੂੰ ਖੁਸ਼ ਹੋ ਕੇ।
ਤਿੰਨ ਲੱਖ ਮੰਗਦਾ, ਅੱਜ ਸੂਨ ਚ ਦੋ ਦਿਨ ਰਹੇਗਾ, ਜਿੱਦੇ ਛੁੱਪੀ ਉਹਦੇ।
ਉਹ ਬਾਈ ਚੌਵੀ ਲੀਟਰ ਦੇ ਘਰ ਵਾਲੇ ਦੂਰ ਨੇ।
ਮੈਂ ਤਾਂ ਦੇਖ ਚੋਈ ਨੂੰ ਮੈਂ ਤਾਂ ਦੱਸੀ
ਚੌਵੀ ਲੀਟਰ ਕੱਢ ਦੂਗੀ।
ਆਹ ਲਿਖਾਈ ਕਰਾਇਆ।
ਬਾਈ ਛੋੜ ਕਰ ਦੇ ਬਾਈ ਬੜੇ ਭਾਈ।
ਛੋੜ ਕਰ ਦੇ।
ਖੁਸ਼ ਹੋ ਕੇ।
ਚੱਕ ਬਸ।
ਚੱਕ ਲੈ ਬੱਚ।
ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਧਨੌਲੇ ਦੀ ਮੰਡੀ ਤੇ ਪਹੁੰਚਾਂਗੇ। ਧਨੌਲੇ ਮੰਡੀ ਤੇ ਇੱਕ ਆਪਾਂ ਨਾਗਰੀ ਨਸਲ ਦੀ ਇੱਕ ਬੱਕਰੀਆਂ ਪਹੁੰਚੇ ਨੇ, ਬਾਬਾ ਬਜ਼ੁਰਗ ਬੰਦਾ ਲੈ ਕੇ ਆਏਗਾ। ਪਹਿਲਾਂ ਆਪਾਂ ਸਾਰੇ ਇਹ ਆਪਾਂ ਨਿਗਾਹ ਮਾਰਦੇ ਆ ਬੱਕਰੀਆਂ ਥਾਈਂ, ਫਿਰ ਆਪਾਂ ਇਹਨਾਂ ਦਾ ਰੇਟ ਦੀ ਗੱਲਬਾਤ ਕਰਾਂਗੇ, ਬਾਈ ਬਾਬੇ ਨਾਲ ਗੱਲਬਾਤ ਕਰਾਂਗੇ। ਨਾਗਰੀ ਡੱਬੀ ਆ, ਪਿਓਰ ਨਸਲ ਆ ਗਈ। ਜੇ ਕਿਸੇ ਬੰਦੇ ਨੇ ਲੈਣੀਆਂ ਨੇ, ਮੂਵੀ ਸੌਦਾ ਮਰਵਾਉਣਾ ਇਹ ਇਹ ਸਾਰੀਆਂ ਬੱਕਰੀਆਂ ਦਾ, ਪਹਿਲਾਂ ਵੀਡੀਓ ਰਾਹੀਂ ਚੰਗੀ ਤਰ੍ਹਾਂ ਤੁਸੀਂ ਬੱਕਰੀਆਂ ਦੀ ਗੌਰਬਾਤ ਕਰ ਲਓ ਇੱਕ ਵਾਰੀ ਵੀਡੀਓ ਦੇਖ ਜਾਈ। ਆਹ ਦੇਖੋ ਪਹਿਲਾਂ ਬੱਕਰੀ, ਆਹ ਦੇਖੋ ਪਹਿਲਾਂ ਤੁਸੀਂ ਸੱਤਿਆਂ ਨਾਲ ਵੀਰ ਜੀ, ਸਾਰੀਆਂ ਇੱਕੋ ਨਸਲ ਦੀਆਂ ਬੱਕਰੀਆਂ ਨੇ, ਚੈੱਕ ਕਰ ਲਓ ਧਿਆਨ ਨਾਲ ਵੀਰੇ। ਜੇ ਕਿਸੇ ਨੇ ਲੈਣੀ ਹੋਵੇ ਤੁਹਾਡੇ ਨਾਲ ਕੰਟੈਕਟ ਨੰਬਰ, ਬਾਬੇ ਨਾਲ ਗੱਲਬਾਤ ਕਰਾਂਗੇ। ਸਾਰੀਆਂ ਬੱਕਰੀਆਂ ਦਾ ਮੂਵੀ ਸੌਦਾ ਕੀਤਾ, ਨਾਗਰੀ ਡੱਬੀ ਹੈਗੀ, ਪੂਰੇ ਸਿਰਾ ਗੱਲਬਾਤ ਆ ਗਈ ਬੱਕਰੀਆਂ ਦਾ। ਨੱਕ ਕੰਨ ਕੁੰਨ ਕੁੰਡ ਕੁੰਡ ਜਿਹੜੇ ਸਿੰਗ ਹੁੰਦੇ ਨੇ ਜਿਨ੍ਹਾਂ ਦੀ ਵੀ ਆਪਣੀ ਮਤਲਬ ਕਿ ਟੈਸਟੀਕਲ ਨਸਲ ਨੂੰ ਸਾਰਾ ਕੁਝ ਚੈੱਕ ਆਗਾ, ਵਧੀਆ ਕਰਕੇ ਚੈੱਕ ਕਰ ਲਓ। ਬਾਕੀ ਤੁਸੀਂ ਬਾਬੇ ਨਾਲ ਸੰਪਰਕ ਕਰ ਲਿਓ, ਆ ਕੇ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ। ਇਹ ਬਾਰਾਂ ਨਾਗ ਨੇ, ਬਾਰਾਂ ਨਾਗਾਂ ਵਿੱਚ ਇੱਕ ਬੱਕਰਾ ਹੈਗਾ ਜਿਹੜਾ ਬੋਕ ਹੈਗਾ। ਆ ਦੇਖੋ ਜੀ,
ਜਦੋਂ ਬੰਦੇ ਬਾਹਰ ਨਿਕਲੇਗਾ, ਮੂਹਰੇ ਵੀ ਤੰਬੂ ਜਿਹੇ ਲੱਗੇ ਹੋਏ ਨੇ, ਬੱਕਰੇ ਖੜੇ ਨੇ।
ਆਪਾਂ ਬਾਬੇ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ। ਪਹਿਲਾਂ ਸਾਰੀ ਵੀਡੀਓ ਰਹੀ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਓ ਇਹਨੂੰ।
ਉਹ ਬੱਕੀ ਉਰੇ ਆ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਬਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਧਨੌਲਾ ਵੀਰੇ।
ਤੁਸੀਂ ਅੱਜ ਕੀ ਲੈ ਕੇ ਆਏ ਹੋ ਰੇਤ, ਕੀ ਵੇਚਣਾ ਤੁਸੀਂ?
ਬੱਕਰੀਆਂ ਲੈ ਕੇ ਆਏ ਵੀਰੇ।
ਬੱਕਰੀਆਂ ਲੈ ਕੇ ਆਏ ਹੋ, ਸਾਰੀਆਂ ਮੂਵੀ ਸੌਦੇ ਵਾਸਤੇ ਲੈ ਕੇ ਆਏ ਹੋ?
ਸੌਦੇ ਵਾਸਤੇ ਗਿਆਰਾਂ ਬੱਕਰੀਆਂ ਨੇ, ਬਾਰ੍ਹਵਾਂ ਬੋਕ।
ਹਾਂ ਜੀ, ਬਾਰ੍ਹਵਾਂ ਬੋਕ ਹੈ ਜੀ।
ਹਾਂ, ਨਾ ਨਹੀਂ, ਸਿੰਗਲ ਨਹੀਂ ਵੇਚਦੇ ਵੀਰੇ।
ਇਹ ਤੁਸੀਂ ਸਿੰਗਲ ਸਿੰਗਲ ਨਹੀਂ ਵੇਚਣੀ, ਤੁਸੀਂ ਸਿੱਧੀ ਮੁਕਾ ਦਿਓ। ਇਹਨਾਂ ਸਾਰੀਆਂ ਦਾ ਤੁਸੀਂ ਕੀ ਮੰਗਦੇ ਹੋ?
ਇਹਨਾਂ ਦਾ ਵੀਹ ਵੀਹ ਹਜ਼ਾਰ ਰੁਪਏ ਵੀਰੇ।
ਇੱਕ ਦਾ ਜੀ
ਹਾਂ, ਉਹਦੇ ਮਗਰ ਦੋ ਬੱਚੇ ਨੇ, ਬਾਕੀ ਸੂਣ ਵਾਲੇ।
ਦੋ ਲੱਖ ਚਾਲੀ ਹਜ਼ਾਰ ਦਾ ਹੋਗਾ ਸਾਰਾ ਕੁਛ ਇਹ, ਹੈ ਨਾ ਜੀ? ਵਿੱਚ ਹੀ ਗੱਭਣਾਂ ਨੇ ਜੀ, ਵਿੱਚ ਹੀ ਫੰਡਰਾਂ ਨੇ ਇਹਦੇ।
ਬਾਕੀ ਕੋਈ ਹੋ ਜਾ ਟਾਈਮ ਤੇ ਦੇਖਾਂਗੇ।
ਬਾਕੀ ਮੌਕੇ ਤੇ ਸੰਭਾਲ ਕੇ ਤਾਂ ਮੌਕੇ ਤੇ ਹੋ ਜਾਂਦੀ ਗੱਲਬਾਤ ਜੀ।
ਮੌਕੇ ਤੇ ਗੱਲ।
ਹੁਣ ਇਹਦੇ ਵਿੱਚ ਤੁਹਾਡੇ ਕੋਲ ਬੱਚੇ ਕਿੰਨੇ ਨੇ ਇਹਦੇ ਮਗਰ ਇਹਨਾਂ ਦੀ?
ਜੋੜੀ ਆ ਵੀਰੇ।
ਨਾ ਮਤਲਬ ਕਿ ਹੋਰ ਤੁਹਾਡੇ ਕੋਲ ਘਰੇ ਕਿੰਨੇ ਬੱਚੇ ਨੇ ਇਹਨਾਂ ਦੀ?
ਇਹਨਾਂ ਦੇ ਬੱਚੇ ਦੋ ਹੀ ਨੇ, ਘਰੇ ਹੀ ਛੱਡਿਆ ਮੈਂ।
ਦੋ ਬੱਚੇ ਨੇ ਬਸ, ਠੀਕ ਹੈ। ਬਾਕੀ ਸਾਰੀਆਂ ਵਿੱਚ ਹੀ ਗੱਭਣਾਂ ਨੇ, ਵਿੱਚ ਹੀ ਫੰਡਰਾਂ ਨੇ
ਸਾਰੀਆਂ ਸੂਣ ਵਾਲੀਆਂ ਨੇ ਯਾਰ।
ਸਾਰੀਆਂ। ਨਸਲ ਕਿਹੜੀ ਹੈ ਇਹ ਆਪਣੇ ਕੋਲ, ਕਿਹੜੀ ਕਿਹੜੀ ਨਸਲ ਹੈ ਜੀ?
ਇਹ ਨਹੀਂ ਮੈਨੂੰ ਵੀਰੇ ਪਤਾ ਯਾਰ ਇਹਦੇ ਬਾਰੇ, ਮੈਂ ਤੈਨੂੰ ਸਹੀ ਗੱਲ ਦੱਸਾਂ, ਮੈਂ ਤੈਨੂੰ ਕਿਹਾ
ਨਾਗਰੀ ਨਸਲ ਆ ਵੀਰੇ। ਬਾਬੇ ਨੂੰ ਇੰਨੀ ਨੌਲੇਜ ਨਹੀਂ, ਆਪਾਂ ਬਾਬੇ ਨਾਲ ਬਾਹਲੀ ਗੱਲਬਾਤ ਨਹੀਂ ਕਰਦੇ। ਦੇਖੋ ਬਾਈ, ਬਾਬੇ ਨੂੰ ਬਾਬਾ ਤੁਹਾਡਾ ਸੰਪਰਕ ਨੰਬਰ ਬੋਲ ਦਿਓ ਬਸ।
ਦੇਖ ਲੈ। ਆਪਾਂ ਤਾਂ ਥਾਨ ਸਿੱਟਤਾ ਵੀਰੇ ਤੁਹਾਡੇ ਮੂਹਰੇ, ਛਿੱਟ ਆ ਗਈਆਂ ਲੈ।
ਠੀਕ ਆ, ਮੂਵੀ ਸੌਦੀ ਮਾਰਨਾ ਆਪਣੇ ਦਾ।
ਹਾਂ,
ਤੁਸੀਂ ਸੰਪਰਕ ਨੰਬਰ ਬੋਲ ਦਿਓ ਜੀ,
ਚੁਰਾਸੀ ਤਿੰਨ ਇਕਹੱਤਰ ਪੰਤਾਲੀ ਤਿੰਨ ਇਕਾਹਠ, ਚੁਰਾਸੀ ਤਿੰਨ ਇਕਹੱਤਰ ਪੰਤਾਲੀ ਤਿੰਨ ਇਕਾਹਠ।
ਇੱਕ ਵਾਰੀ ਹੋਰ ਬੋਲ ਦਿਓ ਜੀ। ਲੋ ਵੀਰ ਜੀ, ਜੇ ਕਿਸੇ ਨੇ ਬੱਕਰੀਆਂ ਜਾਂ ਬੱਕਰਾ ਇਕੱਠਾ ਸੌਦਾ ਮੂਵੀ ਮਾਰਨਾਗਾ ਤਾਂ ਧਨੌਲੇ ਆ ਕੇ ਬਾਬੇ ਨਾਲ ਫੋਨ ਤੇ ਸੰਪਰਕ ਕਰ ਲੈਣਾ। ਮੈਂ ਤੁਹਾਨੂੰ ਸਕਰੀਨ ਤੇ ਬਾਬੇ ਦਾ ਨੰਬਰ ਦੇ ਦੇਣਾ। ਇਹ ਬੱਕਰੀਆਂ ਸਾਰੀਆਂ ਨਾਗਰੀ ਡੱਬੀ ਦੀਆਂ, ਨਾਗਰੀ ਨਸਲ ਦੀਆਂ ਬੱਕਰੀਆਂ ਨੇ, ਪਿਓਰ ਨਾਗਰੀ ਨਸਲ ਆ ਗਈ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਤੇ ਜੇ ਕਿਸੇ ਨੇ ਬੱਕਰੀਆਂ ਲੈਣੀ ਹੋਵੇ ਤਾਂ ਬਾਬੇ ਨਾਲ ਕੰਟੈਕਟ ਨੰਬਰ ਕਰਕੇ ਇੱਕ ਵਾਰੀ ਸਾਨੂੰ ਵੀ ਫੋਨ ਕਰ ਲੈਣਾ, ਅਸੀਂ ਬਾਬੇ ਨੂੰ ਸਿੱਧਾ ਸੰਪਰਕ ਕਰਾ ਸਕਦੇ ਹਾਂਗੇ। ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਈਆਂ, ਰੇਟ ਮੌਕੇ ਤੇ ਹੋ ਜਾਂਦਾ ਹੁੰਦਾ, ਕੋਈ ਤਿਆਰ ਕੋਈ ਉਹ ਨਹੀਂਗਾ ਵੀ ਮੌਕੇ ਤੇ ਬਾਬੇ ਨੇ ਇੱਕ ਵਾਰੀ ਕਹਿ ਤਾ ਉਹੀ ਰੇਟ ਦੇਣਾ, ਕੋਈ ਸੰਬੰਧ ਨਹੀਂ ਰੇਟ ਨਾਲ। ਜਦੋਂ ਤੁਸੀਂ ਗੱਲਬਾਤ ਕਰੋਗੇ ਰੇਟ ਮੌਕੇ ਤੇ ਹੋ ਜਾਊਗਾ। ਤੇ ਆਹ ਬੋਕ ਆ, ਬੋਕ ਨਾਲ ਦਿੱਤਾ ਜਾਊਗਾ, ਤੁਸੀਂ ਬੋਕ ਵੀ ਚੈੱਕ ਕਰ ਲਓ। ਬੋਕ ਦਾ ਕੋਈ ਸਾਰਾ ਟੈਸਟੀਕਲ ਹੋਇਆ ਹੋਇਆ, ਕੋਈ ਮਤਲਬ ਕਿਸੇ ਵੱਲੋਂ ਮਾੜਾ ਹੈ ਨਹੀਂਗਾ ਇਹ ਬੋਕ। ਚੈੱਕ ਕਰ ਲਓ ਵੀਰੇ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਣ ਤਾਂ ਬਾਬੇ ਦਾ ਸਕਰੀਨ ਤੇ ਅਸੀਂ ਨੰਬਰ ਦੇ ਦਾਂਗੇ, ਉਹ ਬਾਬੇ ਨਾਲ ਸੰਪਰਕ ਕਰਕੇ ਤੁਸੀਂ ਬਾਬੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you ਵੀਰੇ, ਧੰਨਵਾਦ। ਜੈ ਹਿੰਦ, ਜੈ ਭਾਰਤ।